ਉਹ ਤੁਸੀਂ ਸੋਚਣ ਦੀ ਸ਼ਕਤੀ ਗਵਾ ਲਈ ਨਾ ਤੁਸੀਂ। ਸੋਚ ਕੇ ਜੋ ਇੱਕ ਨਵਾਂ ਆਈਡੀਆ ਕੱਢਣਾ ਸੀ, ਉਹ ਤਾਂ ਤੁਸੀਂ AI ਤੋਂ ਲੈ ਰਹੇ ਹੋ।
ਹੁਣ ਅਗਲੀ ਚੀਜ਼ ਬਹੁਤ ਅਹਿਮ ਹੈ। ਅਜੇ ਤੱਕ ਵੈਸੇ ਕਿਸੇ ਵੀ ਇਸ ਤਰ੍ਹਾਂ ਸੋਸ਼ਲ ਮੀਡੀਆ ਤੇ ਗੱਲ ਕੀਤੀ ਨਹੀਂ, ਮੈਂ ਤੁਹਾਡੇ ਨਾਲ ਜੋ ਲੇਟੈਸਟ ਰਿਸਰਚ ਸ਼ੋ ਕਰ ਰਹੀ ਹਾਂ ਕਿ ਬੰਦ ਆਖਰ ਕਿਉਂ ਕੀਤਾ ਗਿਆ। ਉਹਨਾਂ ਨੇ ਦੇਖਿਆ ਕਿ ਕ੍ਰਿਮੀਨਲ ਟੈਂਡੈਂਸੀਜ਼ ਇਹਦੇ ਚ ਵੱਧ ਰਹੀਆਂ ਨੇ, ਕੁੜੀਆਂ ਵਿੱਚ ਵੀ, ਨਾ ਸਿਰਫ ਮੁੰਡਿਆਂ 'ਚ ਬਲਕਿ ਕੁੜੀਆਂ 'ਚ, ਕਿ ਉਹਨਾਂ ਨੇ ਘਸੁੰਨ ਮੁੱਕੇ ਮਾਰਨੇ, ਯਾਨੀ ਇਸ ਤਰ੍ਹਾਂ ਦਾ ਉਹਨਾਂ ਦੇ ਬਿਹੇਵੀਅਰਲ ਪੈਟਰਨ ਚੇਂਜ ਹੋਇਆ, ਟਿਕ ਕੇ ਨਾ ਬੈਠਣਾ, ਗੁੱਸਾ ਇੱਕਦਮ ਆਣਾ, ਭੜਕ ਜਾਣਾ, ਇਹ ਸਾਰਾ ਕੁਝ। ਜਦੋਂ ਅਲਟੀਮੇਟਲੀ ਸਕੈਨਿੰਗ ਕੀਤੀ ਗਈ, ਕਿਉਂਕਿ ਨਾ ਉਹਨਾਂ ਨੇ ਮੈਥਸ ਦਾ ਕੰਮ ਕਰਨਾ ਹੈ ਨਾ ਸਾਇੰਸ ਦਾ, ਉਹਨਾਂ ਨੇ ਸਿਰਫ ਉਹ ਆਰਡਰ ਕਰਨਾ, ਅੱਗੋਂ ਹੋ ਹੀ ਜਾਣਾ। ਨਤੀਜਾ ਇਹ ਹੋਇਆ ਕਿ ਦਿਮਾਗ ਦਾ ਬੌਧਿਕ ਵਿਕਾਸ ਵਾਲਾ ਸੈਂਟਰ ਪੌਣਾ ਸੈਂਟੀਮੀਟਰ ਐਡਾ ਵੱਡਾ ਘਟ ਚੁੱਕਿਆ ਸੀ। ਯਾਨੀ ਦਿਮਾਗ ਵਾਪਸ ਸੁੰਗੜਨਾ ਸ਼ੁਰੂ ਹੋ ਗਿਆ।
ਜੋ ਸੋਚਣ ਵਾਲਾ part ਹੈ।
ਤਾਂ ਤੁਸੀਂ ਸਮਝ ਸਕਦੇ ਹੋ, ਅਪਰਾਧਿਕ ਸੋਚ ਵਾਲੇ ਤਾਂ ਵੱਧ ਹੋ ਜਾਣਗੇ, ਪਰ ਜਿਹੜਾ ਤੁਹਾਡਾ ਸੋਚਣ ਸਮਝਣ ਤੇ ਦੱਸਣ ਲਈ ਵੀ ਇਹ ਗਲਤ ਚੀਜ਼ ਹੈ, ਉਹ ਗਾਇਬ ਹੋ ਰਿਹਾ, ਉਹ ਸੁੰਗੜ ਰਿਹਾ। ਦਾ ਮਤਲਬ ਅਸੀਂ ਵਾਪਸ ਜਿੱਥੋਂ ਸ਼ੁਰੂ ਹੋਏ ਸਾਂ, ਜਾਨਵਰ ਤੋਂ ਬੰਦਾ, ਵਾਪਸ ਜਾ ਰਹੇ ਹਾਂ।
ਚਲੇ ਜਾਵਾਂਗੇ।